ਇੱਕ ਬੰਦੇ ਨੇ ਪੁੱਛਿਆ ਮਹਾਤਮਾ ਨੂੰ ਕਿ ਮਹਾਤਮਾ ਜੀ, ਦੁਨੀਆ ਚੰਦ ਤੱਕ ਪਹੁੰਚ ਗਈ ਹੈ, ਦੁਨੀਆ ਇਤਨੀ ਦੂਰ ਚਲੀ ਗਈ ਹੈ, ਤੋ ਜੀ ਤੁਸੀਂ ਅਜੇ ਵੀ ਬੈਠੇ ਮਾਲਾ ਫੇਰੀ ਜਾ ਰਹੇ ਹੋ। ਦੇਖੋ ਦੁਨੀਆ ਨੇ ਕਿੰਨੀ ਤਰੱਕੀ ਕਰ ਲਈ ਹੈ, ਇੱਥੇ ਹੀ ਬੈਠ ਕੇ ਸਾਨੂੰ ਚੰਦਰਮਾ ਬੜਾ ਨੇੜੇ ਨਜ਼ਰ ਲੱਗਦਾ ਹੈ, ਨਜ਼ਰ ਆਉਂਦਾ ਹੈ। ਐਨੇ ਅਵਿਸ਼ਕਾਰ ਸਾਇੰਸ ਨੇ ਕਰ ਲੀਆਂ ਨੇ, ਐਨੀਆਂ ਖੋਜਾਂ ਸਾਇੰਸ ਨੇ ਕਰ ਲੀਆਂ ਨੇ, ਤੁਹਾਡੀ ਮਾਲਾ ਦੇ ਵਿੱਚ ਕੀ ਤਾਕਤ ਹੈ? ਉਸ ਮਹਾਤਮਾ ਨੇ ਆਖਿਆ ਕਿ ਪੁੱਤਰ, ਮਾਇਆ ਦੀ ਤਾਕਤ ਜਾਣਨਾ ਚਾਹੁੰਦਾ ਹੈ? ਕਹਿੰਦਾ ਜੀ ਹਾਂ। ਕਹਿੰਦੇ ਨੇ ਸੁਣ ਫਿਰ ਮਾਇਆ ਦੀ ਤਾਕਤ ਕੀ ਹੈ। ਵਾਹਿਗੁਰੂ ਜੀ ਤੈਨੂੰ ਸੁਣਾਉਣਾ ਨਹੀਂ, ਕੇਵਲ ਦਿਖਾਉਣਾ ਹੈ। ਉਸ ਮਹਾਤਮਾ ਨੇ ਆਪਣੇ ਹੱਥ ਦੇ ਵਿੱਚ ਮਾਲਾ ਲਈ ਹੈ ਤੇ ਉਸ ਨੌਜਵਾਨ ਨੂੰ ਆਖਿਆ ਕਿ ਦੇਖ ਮਾਲਾ ਦੇ ਵਿੱਚੋਂ। ਉਹਨੇ ਮਾਲਾ ਦੇ ਵਿੱਚੋਂ ਦੇਖਿਆ ਤੇ ਕੀ ਵੇਖਦਾ ਏ ਕਿ ਆਪਣੇ ਘਰ ਲੰਮੇ ਪਿਆ ਮਰਿਆ ਹੋਇਆ, ਉਹਦੀ ਔਰਤ, ਉਹਦੇ ਬੱਚੇ, ਉਹਦੀ ਮਾਂ, ਉਹਦਾ ਬਾਪ ਬੈਠ ਕੇ ਸਰਾਣੇ ਉਸ ਨੂੰ ਰੋ ਰਹੇ ਨੇ। ਇੱਕੋ ਦਮ ਡਰ ਗਿਆ, ਇੱਕੋ ਦਮ ਡਰ ਗਿਆ ਤੇ ਮੁਖ ਦੇ ਵਿੱਚੋਂ ਨਿਕਲਿਆ ਸ਼ਬਦ ਰਾਮ। ਕਹਿੰਦੇ ਨੇ ਇਹ ਮਾਲਕ ਦਾ ਕੌਤਕ ਹੈ ਕਿ ਜਿਹੜੀ ਤੇਰਾ ਆਵਿਸ਼ਕਾਰ ਰੱਬ ਨੂੰ ਨਹੀਂ ਨਾ ਦਿਖਾ ਸਕਦਾ, ਮੌਤ ਨੂੰ ਨਹੀਂ ਦਿਖਾ ਸਕਦਾ, ਇਹ ਮਾਲਾ ਉਸ ਨੂੰ ਵੀ ਬਹੁਤ ਨੇੜਿਓਂ ਵਿਖਾ ਦਿੰਦੀ ਹੈ। ਮਾਲਾ ਦੇ ਨਾਲ ਮੌਤ ਨੇੜੇ ਨਜ਼ਰ ਆਉਂਦੀ ਹੈ, ਮਾਲਾ ਦੇ ਨਾਲ ਰੱਬ ਨੇੜੇ ਨਜ਼ਰ ਆਉਂਦਾ ਹੈ। ਦੁਨੀਆ ਦੇ ਅਵਿਸ਼ਕਾਰ ਭਾਵੇਂ ਜਿੰਨੇ ਮਰਜ਼ੀ ਹੋ ਗਏ ਹੋਣ, ਪਰ ਇਹਦੇ ਤੋਂ ਉੱਤੇ ਕੋਈ ਅਵਿਸ਼ਕਾਰ ਨਹੀਂ। ਅਜੇ ਅਗਿਆਨਤਾ ਦਾ ਹਨੇਰਾ ਹੈ ਜਿਹਦੇ ਕਰਕੇ ਮਨੁੱਖ ਭਟਕਦਾ। ਤੇ ਜਿਸ ਦਿਨ ਗੁਰੂ ਮਿਲ ਗਿਆ, ਜਿਸ ਦਿਨ ਸਾਧੂ ਮਿਲ ਗਿਆ, ਉਸ ਦਿਨ ਇਹ ਅਗਿਆਨਤਾ ਦਾ ਹਨੇਰਾ ਖਤਮ ਹੋ ਜਾਵੇਗਾ। ਮਿਲਿਆ ਸੀ ਨਾ ਲੱਖੂ ਧਾੜਵੀ, ਡਾਕੂ ਸੀ ਇਹ ਬੰਦਾ। ਭਾਈ ਪਿਰਾਣਾ ਜੀ ਇਹ ਲੱਕੜਾਂ ਵੱਢ ਰਹੇ ਸਨ ਜੰਗਲ ਦੇ ਵਿੱਚੋਂ। ਲੱਕੜਾਂ ਵੱਢ ਕੇ ਇਹਨਾਂ ਨੇ ਚੌਂਕੜਾ ਲਾ ਕੇ ਬਹਿ ਗਏ ਤੇ ਵਾਹਿਗੁਰੂ ਜੀ ਦੇ ਨਾਮ ਨੂੰ ਸਿਮਰਨ ਲੱਗੇ। ਕਿਤੇ ਜੁੜਿਆਂ ਦਾ ਸੰਗ ਮਿਲ ਜਾਵੇ ਤੇ ਮੈਂ ਕਹਿੰਦਾ ਵੱਡੇ ਵੱਡੇ ਪਾਪੀਆਂ ਦਾ ਉਧਾਰ ਹੋ ਜਾਂਦਾ।
ਮਹਾਰਾਜ ਜੀ ਦੀ ਬਾਣੀ ਪੜ੍ਹੋ, ਸਾਹਿਬ ਜੀ ਦੀ ਬਾਣੀ ਕਹਿੰਦੀ ਹੈ, ਅਜਾਮਲ ਪਾਪੀ ਜਗ ਜਾਣੇ ਨਿਮਖ ਮਾਹਿ ਨਿਸਤਾਰ। ਤੇ ਯਾਦ ਰੱਖਿਓ, ਜਦੋਂ ਵੀ ਜੀਵਨ ਦਾ ਉਧਾਰ ਕਰੇਗਾ ਤੇ ਸਾਧੂ ਕਰੇਗਾ, ਜਦੋਂ ਵੀ ਜੀਵਨ ਦਾ ਕਲਿਆਣ ਕਰੇਗਾ ਤੇ ਬੰਦਗੀ ਕਰਨ ਵਾਲੇ ਦੇ ਪਾਸੋਂ ਸਾਡਾ ਉਧਾਰ ਤੇ ਕਲਿਆਣ ਹੋਵੇਗਾ। ਐਸੀ ਗੁਰੂ ਨੇ ਕਿਰਪਾ ਕੀਤੀ, ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲ ਲੈ ਗਏ। ਜੀਵਨ ਐਸਾ ਬਦਲ ਗਿਆ, ਜਿਨ੍ਹਾਂ ਹੱਥਾਂ ਦੇ ਵਿੱਚ ਹਥਿਆਰ ਸੀ, ਅੱਜ ਗੁਰੂ ਦੇ ਦਰਸ਼ਨ ਕਰਕੇ ਉਹਨਾਂ ਹੱਥਾਂ ਦੇ ਵਿੱਚ ਮਾਲਾ ਆ ਗਈ। ਮਾਲਾ, ਇਹ ਮਾਲਾ ਉਹ ਮਾਲਾ ਨਹੀਂ, ਇਹ ਹੈ ਪ੍ਰੇਮ ਦੀ ਮਾਲਾ, ਪਿਆਰ ਦੀ। ਜੀਵਨ ਬਦਲ ਜਾਂਦਾ ਹੈ ਜਦੋਂ ਸਾਧੂ ਮਿਲ ਜਾਵੇ, ਜੀਵਨ ਪਰਿਵਰਤਨ ਹੋ ਜਾਂਦਾ ਹੈ। ਇਸੇ ਕਰਕੇ ਪੰਚਮ ਗੁਰਦੇਵ ਮਹਾਰਾਜ ਕਹਿ ਰਹੇ ਨੇ, ਮਹਾਰਾਜ ਕਹਿੰਦੇ ਨੇ, ਜਹ ਕੀਰਤਨ ਤੇਰਾ ਸਾਧੂ ਗਾਵੈ। ਜਹ ਜਹ ਦੇ ਅਰਥ ਨੇ ਜਿੱਥੇ ਬੈਠ ਕੇ ਭਗਤੀ ਬੰਦਗੀ ਕਰਨ ਵਾਲੇ ਤੇਰੀ ਉਪਮਾ ਕਰਦੇ ਨੇ, ਤੇਰੀ ਵਡਿਆਈ ਕਰਦੇ ਨੇ। ਪੰਚਮ ਗੁਰਦੇਵ ਮਹਾਰਾਜ ਕਹਿੰਦੇ ਨੇ, ਤਹਾਂ ਮੇਰਾ ਮਨ ਲਾਗੇ। ਮੇਰਾ ਜਿਹੜਾ ਮਨ ਹੈ ਨਾ, ਮੇਰਾ ਮਨ ਹੀ ਉੱਥੇ ਲੱਗਦਾ ਗਿਆ ਜਿੱਥੇ ਵਾਹਿਗੁਰੂ ਜੀ ਦੀ ਸਿਫਤ ਸਲਾਹ ਹੁੰਦੀ, ਜਿੱਥੇ ਉਹਦੀ ਵਡਿਆਈ ਹੋ ਰਹੀ ਹੈ। ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦੇ ਘਰ ਦਾ ਸਿਧਾਂਤ ਬੜਾ ਸਾਦਾ ਹੈ, ਸਰਲ ਹੈ, ਪਰ ਹੈ ਬੜਾ ਥੋੜਾ ਜਿਹਾ ਕਠਿਨ। ਮਹਾਰਾਜ ਕਹਿੰਦੇ ਨੇ, ਆਖਾਂ ਜੀਵਾਂ ਵਿਸਰੇ ਮਰ ਜਾਉ। ਪੰਚਮ ਗੁਰਦੇਵ ਮਹਾਰਾਜ ਕਹਿੰਦੇ ਨੇ, ਜਿੱਥੇ ਕੀਰਤਨ ਹੁੰਦਾ ਹੈ, ਜਿੱਥੇ ਵਡਿਆਈ ਹੁੰਦੀ ਹੈ, ਉੱਥੇ ਉੱਥੇ ਮੇਰਾ ਮਨ ਜੁੜ ਜਾਂਦਾ ਹੈ। ਧਿਆਨ ਨਾਲ ਸੁਣਿਓ ਜੀ, ਬੜੀ ਪਿਆਰੀ ਗੱਲ ਹੈ, ਬਹੁਤ ਧਿਆਨ ਨਾਲ। ਤੁਸੀਂ ਦੇਖੋ ਇਸ ਧਰਤੀ ਦੇ ਉੱਤੇ ਕਿੰਨੇ ਦਰਿਆ ਨੇ, ਕਿੰਨੀਆਂ ਨਦੀਆਂ ਨੇ, ਪਾਣੀ ਦਾ ਜਲ ਭਰ ਭਰ ਕੇ ਉਹਨਾਂ ਦਾ ਪ੍ਰਵਾਹ ਵਗਦਾ ਹੈ। ਤੇ ਤੁਸੀਂ ਉਸ ਪ੍ਰਵਾਹ ਨੂੰ ਦੇਖੋ, ਉਹ ਸਾਰਾ ਹੀ ਪ੍ਰਵਾਹ ਕਿੱਥੇ ਇਕੱਠਾ ਹੋ ਜਾਂਦਾ ਹੈ? ਸਮੁੰਦਰ ਦੇ ਵਿੱਚ, ਸਮੁੰਦਰ ਦੇ ਅੰਦਰ।
ਗੁਰੂ ਪਾਤਸ਼ਾਹ ਜੀ ਆਖਦੇ ਨੇ ਕਿ ਬਸ ਇਹੀ ਮੰਜ਼ਲ ਹੈ। ਸਾਧੂ ਇੱਕ ਵਗਦੇ ਹੋਏ ਦਰਿਆ ਵਰਗਾ ਹੈ, ਤੇ ਤੁਸੀਂ ਦੇਖੋ ਕਦੀ ਦਰਿਆ ਨੂੰ ਪਿਆਸ ਨਹੀਂ ਲੱਗੀ। ਇਤਨਾ ਪਾਣੀ ਹੈ, ਇਤਨਾ ਪਾਣੀ ਹੈ, ਪਰ ਸਾਰਾ ਹੀ ਪਾਣੀ ਦੂਸਰਿਆਂ ਦੇ ਲਈ ਹੈ, ਆਪਣੇ ਲਈ ਇੱਕ ਘੁੱਟ ਵੀ ਨਹੀਂ ਹੈ। ਇੱਕ ਘੁੱਟ ਵੀ ਜਿਸ ਨੂੰ ਆਖਦੇ ਨੇ। ਸਾਰੇ ਦਾ ਸਾਰਾ ਜੀਵਨ ਪਰਉਪਕਾਰ ਦੇ ਨਾਲ ਭਰਿਆ ਗਿਆ। ਕਰਾਮਾਤਾਂ ਦੇ ਧਨੀ ਨੇ, ਪਰ ਆਪਣੇ ਲਈ ਕੋਈ ਕਰਾਮਾਤ ਨਹੀਂ ਹੈ। ਸਾਰੀ ਕਰਾਮਾਤ ਲੋਕਾਂ ਦੇ ਲਈ ਹੈ, ਦੁਨੀਆ ਦੇ ਭਲੇ ਲਈ ਹੈ। ਮੈਂ ਟੂਕ ਮਾਤਰ ਹੀ ਕੇਵਲ ਇਤਿਹਾਸ ਦੇ ਵਿੱਚੋਂ ਬਿਆਨ ਕਰਦਾ, ਸਿਰਫ ਟੂਕ ਮਾਤਰ ਕਿ ਸਮਝ ਲੱਗ ਜਾਵੇ। ਭਾਈ ਗੜੀਆ ਜੀ ਇਹ ਐਡੇ ਸ਼ਰਧਾਵਾਨ ਪ੍ਰੀਤਵਾਨ ਸਿੱਖ ਸਨ ਕਿ ਹਜ਼ੂਰ ਨੇ ਇਹਨਾਂ ਨੂੰ ਸ਼੍ਰੀਨਗਰ ਭੇਜਿਆ। ਇਹ ਗੁਜਰਾਤ ਹੁੰਦੇ ਹੋਏ ਜਦੋਂ ਸ਼੍ਰੀਨਗਰ ਗਏ, ਉਸ ਧਰਤੀ ਦੇ ਉੱਤੇ ਮੀਆਂ ਦੋਲਾ ਨਾਮ ਦਾ ਇੱਕ ਫਕੀਰ ਰਹਿੰਦਾ ਹੈ। ਉਸ ਫਕੀਰ ਦੀ ਭਗਤੀ ਬੰਦਗੀ ਬੜੀ ਹੈ। ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੀ ਉਸਤਤ ਸੁਣ ਰੱਖੀ ਹੈ ਤੇ ਉਹਨਾਂ ਦੇ ਮਨ ਦੀ ਇੱਕ ਇੱਛਾ ਹੈ। ਉਹ ਇੱਛਾ ਕੀ ਹੈ? ਸਹੀ ਪਿਆਰੇ ਮੇਲ ਜਿੰਨਾ ਮਿਲਿਆ ਆਪ ਜੀ ਦਾ ਨਾਮ ਚਿਤਾਵੇ, ਇਹ ਇੱਛਾ ਹੈ। ਇੱਛਾ ਬੜੀ ਪਿਆਰੀ ਹੈ। ਇੱਕ ਛੋਟੀ ਜੀ ਜ਼ਹਿਰ ਦੀ ਕਣੀ ਬੰਦੇ ਨੂੰ ਮੌਤ ਦੇ ਘਾਟ ਉਤਾਰ ਦਿੰਦੀ ਹੈ ਤੇ ਇੱਕ ਛੋਟਾ ਜਿਹਾ ਅੰਮ੍ਰਿਤ ਦਾ ਕਿਣਕਾ ਮਨੁੱਖ ਨੂੰ ਜੀਵਨ ਪ੍ਰਦਾਨ ਕਰ ਦਿੰਦਾ ਹੈ। ਫਿਰ ਗੁਰਸਿੱਖਾਂ ਦੇ ਕੋਲ ਬੈਠ ਕੇ ਸੁਖਮਨੀ ਸਾਹਿਬ ਦੀ ਬਾਣੀ ਪੜ੍ਹੀ, ਬਾਣੀ ਸੁਣੀ ਤੇ ਬੜਾ ਆਨੰਦ ਪ੍ਰਾਪਤ ਹੋਇਆ।
ਸਤਿਗੁਰ ਦੀ ਬਾਣੀ ਕਹਿ ਰਹੀ ਹੈ, ਓਏ ਵੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਚੰਦਨ ਦੇ ਵਿੱਚ ਪਰਮਾਤਮਾ ਨੇ ਐਡੇ ਗੁਣ ਪਾਏ ਨੇ, ਇਤਨੀ ਸਮਰੱਥਾ ਪਾ ਕੇ ਉਸ ਨੂੰ ਸੰਸਾਰ ਦੇ ਵਿੱਚ ਭੇਜਿਆ ਏ ਕਿ ਉਹ ਆਪਣੀ ਮਹਿਕ ਜਿਹੜੀ ਆ ਉਹ ਦੂਸਰਿਆਂ ਦੇ ਵਿੱਚ ਪਾ ਸਕਦਾ ਹੈ। ਤੇ ਜਿਹੜਾ ਚੰਦਨ ਦੇ ਨਿਕਟ ਜਿਹੜਾ ਜਿਹਦਾ ਵਾਸਾ ਹੋ ਗਿਆ ਨਾ, ਬਾਂਸ ਨੂੰ ਛੱਡ ਕੇ, ਬਾਂਸ ਬੁਡਾਈ ਬੁੱਢਿਆ ਇਉ ਮਤ ਬੁੱਢੋ ਕੋਈ, ਚੰਦਨ ਕੇ ਨਿਕਟੈ ਬਸੇ ਬਾਂਸ ਸੁਗੰਧ ਨਾ ਕੋਈ। ਚੰਦਨ ਦਾ ਬੂਟਾ ਬਵੰਜਾ ਉਂਗਲਾਂ ਦਾ ਹੈ, ਬਾਵਨ ਚੰਦਨ ਜਿਸ ਨੂੰ ਆਖਦੇ ਹਾਂ, ਪਰ ਸੁਗੰਧੀ ਬਹੁਤ ਜ਼ਿਆਦਾ ਹੈ। ਪਰ ਉਹਦੇ ਨਾਲ ਹੀ ਜੇਕਰ ਬਾਂਸ ਉੱਗ ਜਾਵੇ ਤੇ ਉਸ ਬਾਂਸ ਦੇ ਅੰਦਰ ਮਹਿਕ ਨਹੀਂ ਹੁੰਦੀ। ਇਹਦਾ ਮਤਲਬ ਬਿਲਕੁਲ ਕਲੀਅਰ ਹੈ। ਮਹਾਰਾਜ ਕਹਿੰਦੇ ਨੇ ਨਿਮਰਤਾ ਦੇ ਵਿੱਚ ਰਹਿ, ਨਿਮਰਤਾ ਦੇ। ਨਿਮਰਤਾ ਦਾ ਮਤਲਬ ਗਰੀਬੀ ਨਹੀਂ ਹੈ। ਨਿਮਰਤਾ ਦਾ ਮਤਲਬ ਤੁਸੀਂ ਦੇਖੋ ਦਰਿਆ ਵਾਹਿਗੁਰੂ ਜੀ ਸਮੁੰਦਰ ਸਭ ਤੋਂ ਨੀਵਾਂ ਹੈ। ਜਿੰਨੀਆਂ ਨਦੀਆਂ ਨਾਲੇ ਨੇ ਸਮੁੰਦਰ ਦੇ ਵਿੱਚ ਡਿੱਗਦੇ ਨੇ, ਕਿਉਂ ਡਿੱਗਦੇ ਨੇ? ਪਹਿਲੀ ਗੱਲ ਤੇ ਉਹ ਨੀਵੇਂ ਨੇ। ਸਮੁੰਦਰ ਸਭ ਤੋਂ ਨੀਵਾਂ ਹੈ, ਪਰ ਨਾਲ ਹੀ ਇਹ ਗੱਲ ਕਿ ਸਭ ਤੋਂ ਵੱਡੀ ਵਿਸ਼ਾਲਤਾ ਵੀ ਉਹਦੇ ਵਿੱਚ ਹੈ। ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਇਹ ਗੁਣ ਦੱਸਿਆ ਹੈ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਾਤ। ਨਿਮ ਜਾਵੋ, ਝੁਕ ਜਾਵੋ, ਤਾਂ ਜੋ ਸਾਡੇ ਹਿਰਦੇ ਦੇ ਵਿੱਚ ਗੁਣਾਂ ਦਾ ਵਾਸਲਾ। ਝੁਕਣ ਦਾ ਮਤਲਬ ਕੀ ਹੈ? ਝੁਕਣ ਦਾ ਇਹ ਬਿਲਕੁਲ ਅਰਥ ਨਹੀਂ ਹੈ ਕਿ ਕੋਈ ਮਾਰਨ ਆ ਰਿਹਾ ਤੇ ਝੁਕ ਜਾਓ। ਨਹੀਂ ਨਹੀਂ, ਝੁਕਣ ਦੇ ਅਰਥ ਕੀ ਨੇ? ਆਪਣੇ ਆਪ ਨੂੰ ਗੁਣ ਲੈਣ ਦੇ ਲਈ ਤਿਆਰ ਕਰਨਾ। ਜੇ ਤੁਸੀਂ ਚਾਹੁੰਦੇ ਹੋ ਕਿ ਮੈਨੂੰ ਕੰਮ ਵੀ ਆ ਜਾਵੇ ਪਰ ਮੈਂ ਆਪਣੀ ਆਕੜ ਵੀ ਨਹੀਂ ਛੱਡਣੀ, ਨਾ ਮੈਂ ਆਪਣਾ ਬੈੱਡ ਛੱਡਣਾ ਹੈ, ਨਾ ਮੈਂ ਆਪਣਾ ਏਸੀ ਛੱਡਣਾ ਹੈ, ਤੇ ਮੈਂ ਕੰਮ ਸਾਰੇ ਹੀ ਸਿੱਖ ਜਾਵਾਂ, ਨਹੀਂ ਭਾਈ, ਛੱਡਣਾ ਪਵੇਗਾ, ਝੁਕਣਾ ਪਵੇਗਾ। ਝੁਕਣ ਦੇ ਅਰਥ ਕੀ ਨੇ? ਤਿਆਰ ਹੋਣਾ, ਤਿਆਰ ਹੋਣਾ ਪਵੇ। ਜਦੋਂ ਤੂੰ ਤਿਆਰ ਹੋਵੇਂਗਾ ਆਪਣੇ ਆਪ ਹੀ ਗੁਣ ਭੱਜੇ ਆਉਣਗੇ।
ਤੁਹਾਡੇ ਕੋਲ ਗੁਣ ਹੋਣਗੇ, ਲੋਕ ਆਪਣੇ ਆਪ ਹੀ ਤੁਹਾਡੇ ਨਾਲ ਜੁੜਨਗੇ। ਪਰ ਜੇ ਗੁਣ ਨਹੀਂ ਹੋਣਗੇ ਤੇ ਘਰ ਦੇ ਵੀ ਤੁਹਾਨੂੰ ਬਿਰਧ ਆਸ਼ਰਮ ਛੱਡ ਆਉਣਗੇ। ਸਾਹਿਬ ਜੀ ਸਾਨੂੰ ਇਹੀ ਮਤ ਦੇ ਰਹੇ ਨੇ, ਗਿਆਨ ਅੰਜਨ ਜਾ ਕੀ ਨੇਤਰੀ ਪੜਿਆ। ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਦਾ ਸ਼ਬਦ ਪੈ ਗਿਆ ਨਾ, ਉਹਨਾਂ ਨੂੰ ਦੁਨੀਆ ਦੀ ਕੋਈ ਤਾਕਤ ਠੱਗ ਨਹੀਂ ਸਕਦੀ, ਕੋਈ ਤਾਕਤ ਭਰਮਾ ਨਹੀਂ ਸਕਦੀ। ਉਹ ਭਰਮਦੇ ਨੇ। ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ, ਅੱਜ ਸਭ ਤੋਂ ਵੱਧ ਜੇਕਰ ਕੋਈ ਭਰਮ ਰਿਹਾ ਹੈ ਭਟਕਣਾ ਦੇ ਵਿੱਚ ਤੇ ਉਹ ਸਿੱਖ ਹੈ। ਸਿੱਖ ਜਿਹੜੀਆਂ ਸਾਰੀਆਂ ਥਾਵਾਂ ਦੇ ਉੱਤੇ ਜਾ ਕੇ ਘੁੰਮ ਆਉਂਦਾ। ਕਿਉਂ? ਕਿਉਂਕਿ ਮਹਾਰਾਜ ਜੀ ਦੀ ਬਾਣੀ ਨੇ ਜ਼ਿਕਰ ਕਰ ਦਿੱਤਾ, ਅਗਿਆਨ ਅੰਧੇਰ ਸੂਝਸ ਨਾਹੀ, ਅਗਿਆਨ ਅੰਧੇਰੈ ਸੂਝਸ ਨਾਹੀ ਬਹੁੜ ਬਹੁੜ ਪਰਮਾਤਾ। ਆਓ ਗੁਰੂ ਸਵਾਰਿਓ, ਇਹ ਅਰਦਾਸ ਕਰੀਏ, ਮਹਾਰਾਜ ਸਾਡੇ ਅੰਦਰ ਇਹ ਸਮਰੱਥਾ ਨਹੀਂ ਕਿ ਅਸੀਂ ਆਪਣੇ ਬਲ ਦੇ ਸਦਕਾ ਆਪਣੇ ਅੰਦਰ ਦੇ ਅਗਿਆਨਤਾ ਨੂੰ ਦੂਰ ਕਰ ਪਾਈਏ। ਇਹ ਤੁਹਾਡੀ ਕਿਰਪਾ ਤੋਂ ਬਗੈਰ ਇਹ ਕਾਰਜ ਸੰਭਵ ਨਹੀਂ ਹੋ ਸਕਦਾ।